Hello, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਤੇ ਲਓ ਜੀ, ਅੱਜ ਦਿਨ ਹੈਗਾ ਬੁੱਧਵਾਰ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਟਾਈਮ ਨੌ ਵਜੇ ਦੇ ਵਿੱਚ ਪੰਜ ਮਿੰਟ ਰਹਿ ਗਏ ਨੇ ਜੀ। ਤੇ ਅੱਜ ਆਪਾਂ ਆਪਣੇ ਘਰ ਦੀ ਜਿਹੜੀ ਨੀਂਹ ਆ, ਨਿਉ ਕਹਿੰਦੇ ਆ ਵੈਸੇ ਤਾਂ ਅਸੀਂ, ਤੇ ਨੀਂਹ ਹੁੰਦੀ ਆ ਜਿਹੜੀ ਘਰ ਦੀ, ਉਹ ਰੱਖਾਂਗੇ ਅੱਜ ਆਪਾਂ, ਠੀਕ ਆ ਜੀ। ਤੇ ਮੈਂ ਬਣਾਉਣੀ ਆ ਪ੍ਰਸ਼ਾਦ। ਲਓ ਜੀ, ਪ੍ਰਸ਼ਾਦ ਲਈ ਆਪਾਂ ਪਾਣੀ ਰੱਖ ਦਿੱਤਾ ਤੇ ਕੜਾਹੀ ਦੇ ਵਿੱਚ ਬਣਾਉਣਾ ਆਪਾਂ ਪ੍ਰਸ਼ਾਦ। ਬਾਕੀ ਕੀ ਕੀ ਵਿਹਾਰ ਹੁੰਦਾ, ਕੀ ਰੱਖਦੇ, ਉਹ ਆਪਣੀ ਮਰਜ਼ੀ ਹੁੰਦੀ ਹੈ। ਹਾਂਜੀ, ਕਰਦੇ ਵਿੱਚ ਆਪਣੀ ਮਰਜ਼ੀ ਦੇ ਹਿਸਾਬ ਨਾਲ ਹਨਾ ਰੱਖ ਦਿਆਂਗੇ।
ਮੰਮੀ ਐ ਸਵਾ ਨੌ ਵਜੇ ਦਾ ਟਾਈਮ ਸੀ ਬਾਈ, ਉਹਨਾਂ ਨੇ ਕੰਮ ਸਟਾਰਟ ਕਰਨਾਗਾ।
ਹਾਂ, ਕੋ ਫਿਰ ਡੈ- ਤੇਰੇ ਡੈਡੀ ਨੂੰ ਫੋਨ ਕਰ ਦੇ, ਬਾਬੇ ਗੱਗੀ ਨੂੰ ਫੋਨ ਕਰ ਦੂ ਗ੍ਰੰਥੀ।
ਉਹ ਯਾਰ ਹਾਲੇ ਗੱਗੀ ਨੂੰ ਫੋਨ ਹੀ ਨਹੀਂ ਕਰਿਆ।
ਲੈ ਮੈਂ ਤੈਨੂੰ ਕਹਿੰਦੀ ਵੀ ਤੇਰੇ ਡੈਡੀ।
ਉਹ ਆ ਗਿਆ, ਆ ਗਿਆ, ਕਹਿੰਦਾ ਘਰੋਂ ਚੱਲ ਪਿਆ।
ਕੋਈ ਨਾ, ਰਹਿ ਜੂ ਤੂੰ ਕਾਹਲੀ ਕਾਹਲੀ ਕਰਨਾ।
ਹੈਲੋ, ਵਧੀਆ ਬਾਈ ਜੀ, ਤੁਸੀਂ ਦੱਸੋ? ਹਾਂ ਵਧੀਆ। ਹਾਂ, ਮੈਂ ਕਹਿਤਾ ਸੀ ਉਹਨੂੰ,
ਆ ਮੇਜ਼ ਧੋ ਲੈਂਦਾ ਸਣੀ, ਚੱਕ ਕੇ ਮਾੜਾ ਸਾਫ਼ ਕਰ ਲੈਂਦਾ। ਦੇਖ ਤਰਾਂਗੇ।
ਕਹਿੰਦਾ ਕਿਸੇ ਪਾਸੇ ਨਹੀਂ ਆਈ।
ਧੋ ਕੇ ਉੱਥੇ ਰੱਖ ਲੈ ਇਹਨੂੰ।
ਉਹ ਹੋਰ ਆ।
ਸੁੱਚਾ ਕਰ ਲੈ।
ਚੱਲ ਕੋਈ ਨਾ, ਠੀਕ।
ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਕਿੱਥੇ ਖੁਰਚਣਾ ਰੱਖਿਆ ਸੀ ਮੈਂ ਇੱਥੇ। ਵਾਹਿਗੁਰੂ।
ਕਿਵੇਂ? ਵਧੀਆ, ਠੀਕ ਆ ਸਾਰੇ। ਆ ਗਿਆ ਬਸ ਆ ਮਿਸਤਰੀ ਦਾ ਹੁਣ ਤੋੜ ਲੈਣ ਗਿਆ ਪਾਣੀ ਵਾਲਾ, ਹੁਣ ਆ ਜਾਂਦਾ।
ਮਿਸਤਰੀ। ਮੈਂ ਤਾਂ ਅੱਡੇ ਤੇ ਉਹ ਕਹਿੰਦਾ ਬਾਈ ਜਾ ਛੇਤੀ। ਠੀਕ ਹੈ, ਵਧੀਆ।
ਉਹ ਤੋੜ ਲੈਣ ਕਹਿੰਦਾ ਤਾਂ ਹੁਣ ਆ ਜਾਣਾ।
ਤੈਨੂੰ ਡੀਕ ਕੇ ਗਏ।
ਠੀਕ ਕੇ ਕਹਿਣਾ, ਕਹਿੰਦਾ ਆਇਆ ਨਹੀਂ ਜੀ, ਮੈਂ ਪਾਣੀ
ਮੈਂ ਤਾਂ ਫੋਨ ਹੁਣ ਕਰਿਆ ਨਹੀਂ ਹਜੇ। ਜਾਣਾ ਮਿਸਤਰੀ ਡੀਕ ਕੇ ਗਿਆ। ਤੇਰੇ ਡੈਡੀ ਨੂੰ ਫੋਨ ਕਰਿਆ। ਅੱਛਾ, ਫਿਰ ਫਿਰ ਮੈਂ ਮੈਂ ਮਿਸਤਰੀ ਨੂੰ ਬੁਲਾਵਾਂ, ਖੜ ਮਾੜਾ ਜਿਹਾ, ਮੈਂ ਕੰਮ ਤਿਆਰੀ ਹੈ। ਮਿਸਤਰੀ ਨੂੰ ਫੋਨ ਕਰਦਾ ਮੈਂ।
ਬਿਠਾ ਲੈ ਕੋਈ।
ਜਾਈ ਹੋਈ ਆ।
ਦੇਗ ਬਣਦੀ ਆ, ਕਾਹਲੀ ਨਾ ਕਰਿਆ ਕਰ ਥੋੜੀ ਜਿਹੀ ਜ਼ਿਆਦਾ।
ਆਪਣਾ
ਹੋਰ ਵਾਲਾ। ਅੱਛਾ ਅੱਛਾ।
ਵਧੀਆ ਮਸਾਂ ਯਾਦ ਆਈ ਆ।
ਹੋਰ ਬਈ।
ਤੀਹ ਚਾਲੀ ਸਾਲਾਂ ਬਾਅਦ ਹਨਾ।
ਹਾਂ ਹਾਂ।
ਛੋਟਾ ਛੋਟਾ ਜਿਹਾ ਹੁੰਦਾ ਸੀ ਉਦੋਂ ਪਾਣੀ ਨਹਿਰ ਦਾ।
ਫੇਰ
ਪੰਜਾਹ ਸਾਲ ਹੋ ਗਏ
ਕਿਹੜਾ ਮਿਸਤਰੀ ਆ ਗਿਆ ਜੀ? ਮਿਸਤਰੀ
ਨਾ ਨਾ ਉਹ ਪੱਤਰਾਂ।
ਮਿਸਤਰੀ ਕਹਿੰਦੇ ਬਾਬਾ ਗਿਆ ਯਾ ਸਣੀ ਕਹਿੰਦਾ ਮਿਸਤਰੀ ਆ ਗਿਆ, ਬਾਬਾ ਆਇਆ, ਆ ਗਿਆ ਮਿਸਤਰੀ ਦਾ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ। ਲਓ ਜੀ, ਆਪਾਂ ਪਹਿਲਾਂ ਦੇਗ ਸਜਾ ਕੇ ਤਿਆਰ ਕਰ ਲਈਏ। ਗ੍ਰੰਥੀ ਸਿੰਘ ਨੂੰ ਫੋਨ ਆਪਾਂ ਕੀਤਾ ਹੋਇਆ, ਆਉਣ ਵਾਲੇ ਹੀ ਨੇਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਪਹਿਲਾਂ ਦੇਗ ਸਜਾ ਲਈ, ਉਸ ਤੋਂ ਬਾਅਦ ਫਿਰ ਅਰਦਾਸ ਸ਼ੁਰੂ ਹੋ ਗਈ। ਤੇ ਜੋ ਵੀ ਕੁਝ ਅਸੀਂ ਨਿਉ ਰੱਖਣ ਵੇਲੇ ਰੱਖਾਂਗੇ ਹੈ ਨਾ, ਤੇ ਉਹ ਤੁਹਾਡੇ ਨਾਲ ਸਾਰਾ ਵੀਡੀਓ ਸ਼ੇਅਰ ਕਰੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਜੋ ਕੁਝ ਵੀ ਇਹ ਹੁੰਦਾ, ਜਿਵੇਂ ਹਨਾ ਘਰ ਦੀ ਨੀਂਹ ਰੱਖਣ ਟਾਈਮ ਆਪਾਂ ਜੋ ਕੁਝ ਵੀ ਰੱਖਦੇ ਹਾਂ, ਇਹ ਆਪਣੇ ਆਪਣੇ ਘਰ ਦਾ ਕਹਿ ਲਈਏ ਅਲੱਗ-ਅਲੱਗ ਰਿਵਾਜ ਹੁੰਦਾ, ਹਰ ਇੱਕ ਘਰ ਦਾ, ਹਰ ਇੱਕ ਪਿੰਡ ਦਾ ਅੱਡ ਅੱਡ ਰਿਵਾਜ ਹੁੰਦਾ ਗਾ। ਅਤੇ ਜਿਵੇਂ ਕਿ ਸਾਡੇ ਇੱਥੇ ਇੱਕ ਬਾਈ ਕੰਮ ਕਰਦੇ ਨੇ, ਉਹ ਕਹਿੰਦੇ ਵੀ ਅਸੀਂ ਖੇਤ ਵਿੱਚ ਘਰ ਬਣਾਇਆ, ਅਸੀਂ ਸੱਪ ਸੱਪਣੀ ਦਾ ਜੋੜਾ ਰੱਖਿਆ। ਉਹ ਸਿਰਫ ਖੇਤਾਂ ਦੇ ਵਿੱਚ ਜਿਹੜੇ ਘਰ ਬਣਾਉਂਦੇ ਨੇ ਉਹ ਰੱਖਦੇ ਨੇਗੇ ਹੈ ਨਾ, ਅਤੇ ਉਹ ਜ਼ਰੂਰੀ ਹੁੰਦਾ ਉਹਨਾਂ ਲਈ। ਅਤੇ ਆਪਾਂ ਜਿਵੇਂ ਦੱਸ ਹੀ ਦਿੰਦੇ ਹਾਂ ਤੁਹਾਨੂੰ, ਇੱਕ ਚਾਂਦੀ ਦਾ ਸਿੱਕਾ ਲਿਆ, ਚਾਰ ਸਿੱਕੇ ਆਪਾਂ ਦੂਸਰੇ ਲਏ ਨੇ, ਅੱਗੇ ਵੀਡੀਓ 'ਚ ਦਿਖਾਵਾਂਗੇ ਵੀ। ਜਿਵੇਂ ਗੁੜ ਹੋ ਗਿਆ, ਚੌਲ ਹੋ ਗਏ ਹੈ ਨਾ, ਹਲਦੀ ਹੋ ਗਈ, ਪੀਲਾ ਕੱਪੜਾ ਲਿਆ ਗਾ, ਅਤੇ ਆਪਾਂ ਇਸ ਤਰ੍ਹਾਂ ਦਾ ਖੰਮਣੀ ਹੋ ਗਈ ਜਿਵੇਂ ਹੈ ਨਾ। ਸੱਤ ਆਪਾਂ ਪੰਜ ਇੱਟਾਂ ਲਈਆਂ ਨੇ, ਕੋਈ ਸੱਤ ਕਰ ਲੈਂਦਾ, ਕੋਈ ਨੌ ਕਰ ਲੈਂਦਾ, ਕੋਈ ਤਿੰਨ, ਕੋਈ ਦੋ, ਉਹ ਅਲੱਗ-ਅਲੱਗ ਆਪਣੇ ਆਪਣੇ ਘਰ ਦਾ ਹਿਸਾਬ ਹੁੰਦਾ ਗਾ ਨਾ। ਅਤੇ ਬਾਕੀ ਤਾਂ ਆਪਾਂ ਕਹਿ ਵੀ ਨਹੀਂ ਸਕਦੇ ਆਪਣੇ ਆਪਣੇ ਹੁਣ ਪਿੰਡਾਂ ਦਾ ਘਰਾਂ ਦਾ ਰਿਵਾਜ ਵੀ ਨਹੀਂ, ਕਿਉਂਕਿ ਹੁਣ ਆਪਾਂ ਸਾਰਾ ਕੁਛ ਕੋਈ ਵੀ ਪੰਡਤ ਨੂੰ ਪੁੱਛ ਕੇ ਕਰ ਲੈਂਦੇ ਨੇ ਹੈ ਨਾ। ਜਿਵੇਂ ਉਹ ਆਪ ਉਹਨਾਂ ਦੇ ਘਰ ਦੇ ਹਿਸਾਬ ਨਾਲ, ਆਪੋ ਆਪਣੇ ਘਰ ਦੀ ਦਿਸ਼ਾ ਦੇ ਹਿਸਾਬ ਨਾਲ ਦੱਸ ਦਿੰਦੇ ਨੇ ਵੀ ਤੁਸੀਂ ਆਹ ਕਰ ਲਓ ਹੈ ਨਾ, ਆਪਾਂ ਉੱਦਾਂ ਹੀ ਕਰ ਲੈਂਦੇ ਆਂਗੇ। ਅਤੇ ਚਲੋ ਜੀ, ਆਪਣੀ ਦੇਗ ਸਜ ਗਈ ਹੈ, ਤਿਆਰ ਹੋ ਗਈ ਆਪਣੀ ਦੇਗ। ਆਪਾਂ ਦੇਗ ਨੂੰ ਹੁਣ ਮੇਜ਼ 'ਤੇ ਸਜਾ ਦਿੰਦੇ ਹਾਂ ਬਾਹਰ, ਅਤੇ ਉਸ ਤੋਂ ਬਾਅਦ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹਾਂ। ਵਾਹਿਗੁਰੂ ਜੀ ਸਾਰੇ, ਮਤਲਬ ਪਹਿਲਾਂ ਤਾਂ ਮਿਸਤਰੀ ਸਾਹਿਬ, ਮਜ਼ਦੂਰ ਨੇ ਜਿਹੜੇ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਕਿਉਂਕਿ ਉਹਨਾਂ ਦੇ ਸਿਰ 'ਤੇ ਹੀ ਸਾਰਾ ਘਰ ਬਣਨਾ ਗਾ ਹੈ ਨਾ। ਅਤੇ ਵਾਹਿਗੁਰੂ ਜੀ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਬਾਕੀ ਸਾਰਿਆਂ ਨੂੰ ਹੀ ਤੰਦਰੁਸਤੀਆਂ ਬਖਸ਼ਣ। ਅਤੇ ਲਓ ਜੀ, ਇੱਕ ਵਾਰ ਤੁਸੀਂ ਆਹ ਸਾਰਾ ਸਮਾਨ ਦੇਖ ਲਓ, ਆਪਾਂ ਇਹ ਸਮਾਨ ਲਿਆ ਗਾ, ਠੀਕ ਆ ਜੀ। ਕੋਈ ਵਹਿਮ ਵਾਲੀ
ਇੱਕ ਕੌਲੀ ਲਿਆਓ ਕਾਲੇ ਪਾਣੀ ਨਾਲ ਆ ਬੋਤਲ।
ਲਓ ਮਿਸਤਰੀ ਚੱਕੋ ਆ।
ਇਹ ਚੱਲ ਮਾਰੀ ਅੱਜ ਤਾਂ ਵਿੱਚ ਪਾਣੀ ਦੋ ਚੁੰਨੀਆਂ ਪਾਣੀ ਦੀਆਂ।
ਜੀ ਆਗੈ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਵਾਹਿਗੁਰੂ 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 ਜੀ ਕੀ ਨਿਹਾਰਾ ਦੁੱਖਾਂ ਤੋਂ ਸੁਖ ਰਾਸ, ਤਾਂ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਤ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਾਉ ਨਿਧਾਵੈ ਧਾਇ। ਸਭ ਥਾਈ ਹੋਏ ਸੋ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ ਜੀ।
ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਗ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਣਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿੰਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਵਾਹਿਗੁਰੂ ਵਾਹਿਗੁਰੂ।
ਨਾਮ ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਸਾਹਿਬ ਜੀ ਤਾਂ ਤਾਂ ਰੱਖਿਆ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਵਾਹਿਗੁਰੂ ਜੀ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ ਜੀ।
ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ। ਸ੍ਰੀ ਨਨਕਾਣਾ ਸਾਹਿਬ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣੇ ਦੇ ਮਾਣ ਸਤਿਗੁਰੂ, ਨਿਤਾਣੇ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਿਤਾ ਜੀਓ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਧੜੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਧਰ ਜੀ ਏਕ ਟੇਕ ਤੂੰ ਲਾਹੇ ਵਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਮਹਾਵਾਕਾਂ ਅਨੁਸਾਰ ਪਾਤਸ਼ਾਹ ਸਾਹਿਬ ਜੀ ਦਰ ਕਰਦੇ ਸੇਵਕ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਪਾਤਸ਼ਾਹੀ ਸਾਰੇ ਹੀ ਪਰਿਵਾਰ ਵੱਲੋਂ ਰਲ ਮਿਲ ਕੇ ਪਾਤਸ਼ਾਹ ਸਾਹਿਬ ਜੀ ਆਪ ਜੀ ਨਵੀਂ ਜਗ੍ਹਾ ਬਣਾਉਣ ਲੱਗੇ ਨੇ। ਇਸ ਵਕਤ ਪਾਤਸ਼ਾਹ ਸਾਹਿਬ ਜੀ ਮਿਸਤਰੀ ਸਿੰਘ ਦੇ ਵੱਲੋਂ ਨੀਂਹ ਰੱਖੀ ਜਾਣੀ ਹੈ। ਆਪ ਜੀ ਕਿਰਪਾ ਕਰੋ ਮਾਲਕ ਜੀ, ਉਹ ਪਰਿਵਾਰ ਦੇ ਮਿਸਤਰੀ ਸਿੰਘਾਂ ਦੇ ਮਜ਼ਦੂਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪਾਤਸ਼ਾਹ ਸਾਹਿਬ ਜੀਓ ਨੀਂਹ ਰੱਖਣ ਦੀ ਆਗਿਆ ਬਖਸ਼ਿਸ਼ ਕਰੋ। ਉਪਰੰਤ ਪਾਤਸ਼ਾਹ ਸਾਹਿਬ ਜੀ ਮਿਸਤਰੀ ਸਿੰਘਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮਜ਼ਦੂਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪਾਤਸ਼ਾਹ ਸਾਹਿਬ ਜੀਓ ਜੋ ਵੀ ਕਾਰਜ ਆਰੰਭਿਆ ਹੈ ਪਾਤਸ਼ਾਹ ਆਪ ਜੀ ਕਿਰਪਾ ਦੁਬਾਰਾ ਸੰਪੂਰਨ ਕਰਵਾ ਲੈਣੇ। ਪਾਤਸ਼ਾਹ ਸਾਹਿਬ ਜਿੰਨੀ ਸੰਗਤਾਂ ਅਰਦਾਸ ਬੇਨਤੀ ਵਿੱਚ ਪਹੁੰਚੀਆਂ ਨੇ ਸਾਰੀਆਂ ਸੰਗਤਾਂ ਦੀ ਅਰਦਾਸ ਪ੍ਰਵਾਨ ਕਰ ਹਾਜ਼ਰੀ ਪ੍ਰਵਾਨ ਕਰਨੀ, ਗੁਰਸਿੱਖੀ ਦਾਨ, ਭਰੋਸਾ ਦਾਨ, ਸਿਦਕ ਦਾਨ ਬਖਸ਼ਿਸ਼ ਕਰਨਾ, ਇਸ ਦਰ ਦਰ ਘਰ ਦੇ ਨਾਲ ਜੋੜ ਕੇ ਰੱਖਣਾ। ਪਾਤਸ਼ਾਹ ਸਾਹਿਬ ਜੀਓ ਪਰਿਵਾਰ ਦੇ ਵੱਲੋਂ ਇਸੇ ਪ੍ਰੋਗਰਾਮ ਨੂੰ ਮੁੱਖ ਰੱਖਦਿਆਂ ਬਖਸ਼ੀਆਂ ਦਾਤਾਂ ਦੇ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਨਾਮ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਜਪੇ ਪਾਤਸ਼ਾਹ ਸਾਹਿਬ ਜੀਓ। ਬਿਘਨ ਵਿਨਾਸਣ ਸਭ ਦੁੱਖ ਨਾਸਣ ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਈ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਪਰਿਵਾਰ ਦੇ ਵਿਘਨਾਂ ਦੇ ਨਾਸ ਕਰਨੇ, ਧਰਮ ਦੇ ਪ੍ਰਕਾਸ਼ ਕਰਨੇ, ਗੁਰਸਿੱਖੀ ਦਾਨ, ਭਰੋਸਾ ਦਾਨ, ਸਿਦਕ ਦਾਨ ਬਖਸ਼ਿਸ਼ ਕਰਨਾ। ਇਸੇ ਤਰ੍ਹਾਂ ਆਪਦੇ ਕਾਰਜ ਆਰੰਭ ਕੀਤੇ ਨੇ ਪਾਤਸ਼ਾਹ ਜੀ ਆਪ ਦੀ ਕਿਰਪਾ ਦੁਆਰਾ। ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋ ਨਿਹਾਲ।
sat sri akal।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹ। ਕੋਈ ਨਹੀਂ, ਕੋਈ ਨਹੀਂ।
ਦੋ ਇੱਟਾਂ ਚੱਕੋ ਕਿੱਧਰ ਹੀ ਆ ਇਹ।
ਪੰਜੇ ਰੱਖਣੇ ਨੇ ਜੀ।
ਇਹ ਆਈ ਆਈ ਰੱਖ ਲਓ।
ਹਾਂ ਹਾਂ, ਬਸ ਵਿਚਾਲੇ ਉਹ ਰੱਖ ਦਿਓ ਚਾਂਦੀ ਦਾ ਸਿੱਕਾ। ਹਾਂ।
ਇੱਕ ਤੇਲ ਵੀ ਪਾਉਂਦੇ ਹੁੰਦੇ ਨੇ ਸਰੋਂ ਦਾ ਕਹਿੰਦੇ।
ਹਾਂ, ਤੇਲ ਭੁੱਲ ਥੋੜਾ ਹੀ ਧਰ ਦੋ ਕੁਰਤਾ ਤੋਂ।
ਓਕੇ
ਬਸ ਐਂ ਤਾਂ ਚਾਹੇ ਜੋ ਮਰਜ਼ੀ ਦੇ ਦੇ।
ਨਾ ਕੋਈ ਲੋੜ ਜਾਂ ਹੋਵੇ ਆ ਚਾਵਲ ਹੋਵੇ ਵਿੱਚ।
ਧਰਤੀ ਪੂਜਨ ਕਹਿੰਦੇ ਨੇ ਇਹਨੂੰ।
ਬੋਲੇ ਸੋ ਨਿਹਾਲ।
Sat sri akal. ਕੋਈ ਨਹੀਂ, ਕੋਈ ਨਹੀਂ।
ਦੋ ਇੱਟਾਂ ਚੱਕੋ, ਕਿੱਧਰ ਹੀ ਆ ਇਹ?
ਆਤੇ
ਆਹ ਪੰਜੇ ਰੱਖਣੇ ਨੇ ਜੀ।
ਹਾਂ ਹਾਂ, ਬਸ ਵਿਚਾਲੇ ਉਹ ਰੱਖ ਦਿਓ ਚਾਂਦੀ ਦਾ ਸਿੱਕਾ, ਹਾਂ।
ਇੱਕ ਤੇਲ ਵੀ ਪਾਉਂਦੇ ਹੁੰਦੇ ਨੇ ਸਰੋਂ ਦਾ ਕਹਿੰਦੇ।
ਹਾਂ, ਤੇਲ ਭੁੱਲ ਥੋੜਾ ਹੀ ਧਰ ਦੋ ਕੁੜਤਾ ਤੋਂ।
ਬਸ
ਕੋਈ ਲੋੜ
ਨਾ ਨਾ।
ਐਂ ਤਾਂ ਚਾਹੇ ਜੋ ਮਰਜ਼ੀ ਦੇ ਦੇ।
ਜਾਂ ਹੋਵੇ ਆ ਚਾਵਲ ਹੋਵੇ ਵਿੱਚ।
ਧਰਤੀ ਪੂਜਨ ਕਹਿੰਦੇ ਨੇ ਇਹਨੂੰ।
ਲਓ ਜੀ, ਸ਼ਾਮ ਦੇ ਸੱਤ ਵਜੇ ਦਾ ਜਿਹੜਾ ਟਾਈਮ ਹੈਗਾ ਇਹ, ਤੇ ਇੱਥੇ ਜਿਹੜਾ ਮੈਂ ਦੇਸੀ ਘਿਓ ਦਾ ਦੀਵਾ ਲਾ ਰਹੀ ਹੈਗੀ, ਪਰ ਇਹ ਸਵੇਰ ਟਾਈਮ ਲਾਉਣਾ ਸੀਗਾ, ਪਰ ਉਦੋਂ ਕੁਛ ਅਜਿਹਾ ਹੋ ਗਿਆ। ਚਲੋ ਛੱਡੋ, ਮੈਂ ਵੀਡੀਓ ਦੇ ਵਿੱਚ ਜੋ ਵੀ ਚਲੋ ਪਰਸਨਲ ਗੱਲਾਂ ਹੁੰਦੀਆਂ ਨੇ ਹਨਾ, ਉਹ ਨਹੀਂ ਲੈ ਕੇ ਆਉਣਾ ਚਾਹੁੰਦੀ। ਮੈਂ ਤੁਹਾਨੂੰ ਬਸ ਇਹੀ ਹੈ ਵੀ ਤੁਹਾਨੂੰ ਮੈਂ ਹੱਸਦੀ ਖੇਡਦੀ ਉਹ ਦਿਖਾਂ। ਚਲੋ ਵਧੀਆ ਵਧੀਆ ਤੁਹਾਡੇ ਨਾਲ ਚਲੋ ਵੀਡੀਓ ਨੇ ਜਿਹੜੀ ਉਹੀ ਸ਼ੇਅਰ ਕਰਾਂ ਹਨਾ, ਵੀ ਕੋਈ ਵੀ ਇੱਦਾਂ ਦੀ ਗੱਲਬਾਤ ਨਾ ਸ਼ੇਅਰ ਕਰਾਂ, ਕਿਉਂਕਿ ਉਹ ਵਧੀਆ ਨਹੀਂ ਲੱਗਦਾ ਹਨਾ। ਜੋ ਕਿ ਪਰਸਨਲ ਗੱਲਾਂ ਨੇ ਉਹ ਪਰਸਨਲੀ ਰਹਿਣੀਆਂ ਠੀਕ ਲੱਗਦੀਆਂ ਨੇਗੀਆਂ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਮੈਨੂੰ ਘਰ ਦੀਆਂ ਵਧਾਈਆਂ ਦਿੱਤੀਆਂ ਨੇ ਹੈ ਨਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ ਕਮੈਂਟ ਸੀਗੇ, ਸਾਰਿਆਂ ਨੇ ਵਧੀਆ, ਸਭ ਨੇ ਵਧਾਈਆਂ ਦਿੱਤੀਆਂ ਨੇ ਹੈ ਨਾ, ਸਾਰਿਆਂ ਨੂੰ ਖੁਸ਼ੀ ਆ ਤੁਹਾਨੂੰ, ਤੁਸੀਂ ਨੇ ਤਾਂ ਵਧਾਈਆਂ ਦਿੱਤੀਆਂ ਨੇ। ਮੈਂ ਵੀ ਤੁਹਾਨੂੰ ਵਧਾਈਆਂ ਦਿੰਦੀ ਵੀ ਪਰਮਾਤਮਾ ਤੁਹਾਨੂੰ ਵੀ ਵਧਾਵੇ ਹੈ ਨਾ, ਪਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈਗਾ।
ਤੇ ਲਓ ਜੀ, ਆਪਾਂ ਦੇਸੀ ਘਿਓ ਦਾ ਦੀਵਾ ਜਿਹੜਾ ਉਹ ਲਾ ਦਿੱਤਾ, ਠੀਕ ਆ ਜੀ। ਤੇ ਬਾਕੀ ਇਸ ਵੀਡੀਓ the and ਕਰਾਂਗੇ। ਜੇਕਰ ਤੁਹਾਨੂੰ ਮੇਰੇ ਵੀਡੀਓ ਥੋੜ੍ਹੇ ਜਿਹੇ ਵੀ ਵਧੀਆ ਲੱਗਦੇ ਨੇ ਤਾਂ ਪਲੀਜ਼ ਤੁਹਾਡੀ ਮੈਨੂੰ ਸਪੋਰਟ ਦੀ ਬਹੁਤ ਜ਼ਰੂਰਤ ਆ, ਤੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਆ ਕਰੋ, ਹੈ ਨਾ। ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਆ ਕਰੋ। ਤੇ ਬਾਕੀ ਆਪਾਂ ਤੁਹਾਨੂੰ ਜਿਹੜੀਆਂ ਦਿਖਾ ਦਿੰਦੇ ਹਾਂ, ਆਪਣੀਆਂ ਇੰਨੀਆਂ ਕੁ ਨਿਉਆਂ ਭਰ ਗਈਆਂ ਨੇ। ਤੇ ਹੁਣ ਮਿਸਤਰੀ ਆਪਣੇ ਛੇ ਸੱਤ ਤਰੀਕ ਸੱਤ ਤਰੀਕ ਤੱਕ ਆਊਗਾ, ਕਿਸੇ ਹੋਰ ਦਾ ਲੈਂਟਰ ਪਾਉਣਾ ਉਹਨੇ, ਤੇ ਉਹ ਆਪਣੇ ਫਿਰ ਪੱਕਾ ਕੇ ਉਦੋਂ ਬਾਅਦ ਦੇ ਵਿੱਚ ਕੰਮ ਜਿਹੜਾ ਛੇੜ ਲੈਣਗੇ। ਅੱਜ ਆਪਣੇ ਨਿਉਆਂ ਹੋ ਗਈਆਂ, ਠੀਕ ਆ ਜੀ। ਤੇ ਨਿਉਆਂ ਜਿਹੜੀਆਂ ਨੀ ਮਤਲਬ ਇੱਟ ਰੱਖਣ ਦਾ ਜਾਂ ਥੋੜ੍ਹੀਆਂ ਬਹੁਤੀਆਂ ਭਰੀਆਂ ਗਈਆਂ, ਇਹ ਆਪਣੇ ਕਾਫੀ ਤੱਕ ਉੱਪਰ ਜਾਣਗੇ ਨਿਉਆਂ, ਫਿਰ ਆਪਾਂ ਭਰਤ ਪਾਵਾਂਗੇ। ਚਲੋ ਜੀ, ਠੀਕ ਆ, ਫਿਰ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ, ਹੈ ਨਾ। ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ji. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ।